ਹਾਂਜੀ ਪਿਆਰਿਓ ਆ ਇੱਕ ਆਪਜੀ ਦੇ ਨਾਲ ਕਹਾਣੀ ਦੀ ਸਾਂਝ ਪਾਈ ਜੀ ਸੋ ਇਸ ਕਹਾਣੀ ਦੇ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਮਨ ਨੂੰ ਸ਼ਾਂਤ ਤੇ ਇਕਾਗਰ ਕਿਵੇਂ ਕਰਨਾ ਆਪਣੇ ਮਨ ਨੂੰ ਸ਼ਾਂਤ ਕਿਵੇਂ ਰੱਖਣਾ ਤੇ ਸ਼ਾਂਤੀ ਕਿਵੇਂ ਪ੍ਰਾਪਤ ਕਰਨੀ ਸੋ ਆਓ ਇਹ ਵੀਡੀਓ ਸਰਵਣ ਕਰੀਏ ਸੋ ਆਤੋ ਆਦ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਲਾਈਕ ਕਮੈਂਟ ਤੇ ਸ਼ੇਅਰ ਵੀ ਜਰੂਰ ਕਰ ਦਿਓ ਸੋ ਆਓ ਪੂਰੀ ਕਹਾਣੀ ਸੁਣ ਕੇ ਲਾਹ ਲਈਏ ਅਰਦਾਸ ਤੇ ਸਿਮਰਨ ਇਨਸਾਨ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਅਰਦਾਸ ਵਿੱਚ ਰੱਬ ਤੁਹਾਡੀ ਗੱਲ ਸੁਣਦਾ ਹੈ ਤੇ ਧਿਆਨ ਸਿਮਰਨ ਦੇ ਵਿੱਚ ਤੁਸੀਂ ਰੱਬ ਦੀ ਗੱਲ ਸੁਣਦੇ ਹੋ ਜ਼ਿੰਦਗੀ ਵਿੱਚ ਹਰ ਚੀਜ਼ ਕਿਸੇ ਕਾਰਨ ਹੀ ਹੁੰਦੀ ਹੈ ਗਲਤ ਹੁੰਦੀ ਹੈ ਤਾਂ ਕਿ ਅਸੀਂ ਸਹੀ ਦੀ ਕੀਮਤ ਸਮਝ ਸਕੀਏ ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ ਹੈ ਕੁਝ ਤੁਹਾਨੂੰ ਅਜਮਾਉਣਗੇ ਕੁਝ ਤੁਹਾਨੂੰ ਸਿਖਾਉਣਗੇ ਕੁਝ ਤੁਹਾਡਾ ਇਸਤੇਮਾਲ ਕਰਨਗੇ ਤੇ ਕੁਝ ਤੁਹਾਨੂੰ ਜੀਵਨ ਦਾ ਅਸਲੀ ਮਤਲਬ ਸਮਝਾਉਣਗੇ ਕਿਵੇਂ ਪਤਾ ਲੱਗੇ ਕਿ ਜ਼ਿੰਦਗੀ ਵਿੱਚ ਆਉਣ ਵਾਲੀ ਮੁਸੀਬਤ ਸਜ਼ਾ ਹੈ ਜਾਂ ਇਮਤਿਹਾਨ ਜੋ ਮੁਸੀਬਤ ਰੱਬ ਤੋਂ ਦੂਰ ਕਰੇ ਉਹ ਸਜ਼ਾ ਹੈ ਤੇ ਜਿਹੜੀ ਰੱਬ ਦੇ ਨੇੜੇ ਕਰੇ ਉਹ ਇਮਤਿਹਾਨ ਹੈ ਜੀਵਨ ਦਾ ਮਿਲਣਾ ਭਾਗਾਂ ਦੀ ਗੱਲ ਹੈ ਮੌਤ ਦਾ ਆਉਣਾ ਸਮੇਂ ਦੀ ਗੱਲ ਹੈ ਪਰ ਮੌਤ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਾ ਇਹ ਕਰਮਾਂ ਦੀ ਗੱਲ ਹੈ ਚੰਗੇ ਕਰਮਾਂ ਨੂੰ ਬਰਕਰਾਰ ਰੱਖੋ ਲੋਕਾਂ ਨੂੰ ਚੰਗੇ ਲੋਕਾਂ ਦੀ ਲੋੜ ਹੈ ਇਸ ਲੋੜ ਨੂੰ ਤੁਸੀਂ ਪੂਰਾ ਕਰੋ ਜ਼ਿੰਦਗੀ ਉਹ ਹਿਸਾਬ ਹੈ ਜਿਹਨੂੰ ਪਿੱਛੇ ਜਾ ਕੇ ਸਹੀ ਨਹੀਂ ਕੀਤਾ ਜਾ ਸਕਦਾ ਇਸ ਲਈ ਅੱਜ ਵਿੱਚ ਹੀ ਸੁਧਾਰ ਕਰੋ ਤੇ ਪੁਰਾਣੀਆਂ ਗੱਲਾਂ ਨੂੰ ਤਜਰਬੇ ਵਾਂਗ ਵਰਤੋ ਜੇਕਰ ਤੁਹਾਡੇ ਅੰਦਰ ਆਪਣੇ ਆਪ ਨੂੰ ਬਦਲਣ ਦੀ ਤਾਕਤ ਨਹੀਂ ਹੈ ਤਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਕਿ ਤੁਸੀਂ ਆਪਣੇ ਭਾਗਾਂ ਨੂੰ ਜਾਂ ਰੱਬ ਨੂੰ ਦੋਸ਼ ਦਿਓ ਜਦੋਂ ਰੱਬ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਹੈ ਤਾਂ ਉਹ ਹਮੇਸ਼ਾ ਤੁਹਾਡੇ ਲਈ ਉਹੀ ਕਰਦਾ ਜੋ ਤੁਹਾਡੇ ਲਈ ਚੰਗਾ ਹੁੰਦਾ ਹੈ ਤੇ ਉਹਨਾਂ ਲੋਕਾਂ ਨੂੰ ਤੁਹਾਡੀ ਜ਼ਿੰਦਗੀ ਤੋਂ ਦੂਰ ਕਰ ਦਿੰਦਾ ਜੋ ਤੁਹਾਡੇ ਲਈ ਠੀਕ ਨਹੀਂ ਹੁੰਦੇ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵੀ ਇਮਤਿਹਾਨਾਂ ਦਾ ਦੌਰ ਚੱਲ ਰਿਹਾ ਹੈ ਤਾਂ ਸਮਝ ਲੈਣਾ ਕਿ ਰੱਬ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ ਹੈ ਸੋ ਧੀਰਜ ਨਾਲ ਹਾਲਾਤਾਂ ਦਾ ਸਾਹਮਣਾ ਕਰੋ ਜਦੋਂ ਬਿਨਾਂ ਕਿਸੇ ਵਜ੍ਹਾ ਤੋਂ ਖੁਸ਼ੀ ਮਹਿਸੂਸ ਕਰੋ ਤਾਂ ਯਕੀਨ ਕਰਿਓ ਕਿ ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਤੁਹਾਡੇ ਲਈ ਦੁਆ ਜ਼ਰੂਰ ਕਰ ਰਿਹਾ ਹੈ ਕੋਈ ਸਾਡਾ ਬੁਰਾ ਕਰਨਾ ਚਾਹੁੰਦਾ ਹੈ ਤਾਂ ਇਹ ਉਹਦੇ ਕਰਮਾਂ ਵਿੱਚ ਲਿਖਿਆ ਜਾਏਗਾ। ਅਸੀਂ ਕਿਉਂ ਕਿਸੇ ਦਾ ਬੁਰਾ ਸੋਚ ਕੇ ਆਪਣੇ ਕਰਮ ਤੇ ਆਪਣਾ ਸਮਾਂ ਦੋਵਾਂ ਨੂੰ ਖਰਾਬ ਕਰੀਏ। ਜ਼ਿੰਦਗੀ ਵਿੱਚ ਸਾਦਗੀ ਅਪਣਾਓ। ਜਿੰਨੀ ਸਧਾਰਨ ਤੁਹਾਡੀ ਜ਼ਿੰਦਗੀ ਹੋਏਗੀ, ਓਨੀਆਂ ਹੀ ਤੁਹਾਡੀਆਂ ਪਰੇਸ਼ਾਨੀਆਂ ਘਟ ਹੋਣਗੀਆਂ। ਸਭ ਤੋਂ ਵਧੀਆ ਨਜ਼ਰ ਉਹ ਹੁੰਦੀ ਹੈ ਜੋ ਆਪਣੀਆਂ ਕਮਜ਼ੋਰੀਆਂ ਨੂੰ ਦੇਖ ਸਕੇ ਕਿਉਂਕਿ ਨੀਂਦ ਤਾਂ ਹਰ ਰੋਜ਼ ਖੁੱਲਦੀ ਹੈ ਪਰ ਅੱਖਾਂ ਕਦੇ-ਕਦੇ ਆਪਣੇ ਅੰਦਰਲੇ ਬਚਪਨੇ ਨੂੰ ਹਮੇਸ਼ਾ ਜਿਉਂਦਾ ਰੱਖੋ ਕਿਉਂਕਿ ਹੱਦ ਤੋਂ ਵੱਧ ਸਮਝਦਾਰੀ ਜ਼ਿੰਦਗੀ ਨੂੰ ਬੇਰੰਗ ਕਰ ਦਿੰਦੀ ਹੈ ਸਾਡੀ ਆਰਥਿਕ ਹਾਲਤ ਭਾਵੇਂ ਕਿੰਨੀ ਵੀ ਚੰਗੀ ਕਿਉਂ ਨਾ ਹੋਵੇ ਪਰ ਜੀਵਨ ਦਾ ਆਨੰਦ ਮਾਣਨ ਲਈ ਮਾਨਸਿਕ ਹਾਲਤ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ ਕੁਝ ਸਮੱਸਿਆਵਾਂ ਜੋ ਸਾਡੇ ਕੋਲ ਨੇ ਉਹਨਾਂ ਬਾਰੇ ਸੋਚ ਕੇ ਦੁਖੀ ਹੋਣ ਨਾਲੋਂ ਚੰਗਾ ਹੈ ਕਿ ਅਸੀਂ ਇਹ ਸੋਚ ਕੇ ਖੁਸ਼ ਰਹੀਏ ਕਿ ਦੁਨੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਨੇ ਜੋ ਸਾਡੇ ਕੋਲ ਨਹੀਂ ਆਪਣੀ ਅੰਤਰਾਤਮਾ ਨੂੰ ਕਦੇ ਨਾ ਵੇਚੋ। ਇਹੀ ਤਾਂ ਇੱਕ ਚੀਜ਼ ਹੈ ਜੋ ਤੁਸੀਂ ਇਸ ਸੰਸਾਰ ਵਿੱਚ ਲੈ ਕੇ ਆਏ ਸੀ ਤੇ ਇਹੀ ਇੱਕ ਚੀਜ਼ ਹੈ ਜੋ ਤੁਸੀਂ ਇਸ ਸੰਸਾਰ ਤੋਂ ਲੈ ਕੇ ਜਾਓਗੇ। ਕੋਈ ਬਦਲ ਜਾਵੇ ਤਾਂ ਦੁਖੀ ਨਾ ਹੋਇਓ ਕਿਉਂਕਿ ਬਦਲਣਾ ਤਾਂ ਕੁਦਰਤ ਦਾ ਨਿਜ਼ਮ ਹੈ। ਜ਼ਿੰਦਗੀ ਵਿੱਚ ਜੇਕਰ ਕੁਝ ਸਮਝ ਨਾ ਆਵੇ ਤਾਂ ਸਭ ਕੁਝ ਪਰਮਾਤਮਾ ਤੇ ਛੱਡ ਦਿਓ। ਪਰਮਾਤਮਾ ਤੋਂ ਕੁਝ ਨਾ ਮੰਗੋ ਕਿਉਂਕਿ ਉਹ ਜਾਣਦਾ ਹੈ ਕਿ ਤੁਹਾਨੂੰ ਕੀ ਦੇਣਾ ਹੈ। ਬੁਰੇ ਸਮੇਂ ਵਿੱਚ ਇਹ ਨਾ ਸੋਚੋ ਕਿ ਕੌਣ ਸਾਥ ਦੇਵੇਗਾ ਬਲਕਿ ਇਹ ਸੋਚੋ ਕਿ ਕੌਣ ਸਾਥ ਛੱਡ ਕੇ ਜਾਏਗਾ ਦੁੱਖਾਂ ਦਾ ਮਿਲਣਾ ਬਦਨਸੀਬੀ ਨਹੀਂ ਹੁੰਦੀ ਤੇ ਖੁਸ਼ੀ ਦਾ ਮਿਲਣਾ ਖੁਸ਼ ਨਸੀਬੀ ਨਹੀਂ ਹੁੰਦੀ ਉੱਪਰ ਵਾਲਾ ਦੇ ਕੇ ਵੀ ਅਜ਼ਮਾਉਂਦਾ ਹੈ ਤੇ ਲੈ ਕੇ ਵੀ ਅਜ਼ਮਾਉਂਦਾ ਹੈ ਇਸ ਲਈ ਜਿਸ ਹਾਲਤ ਵਿੱਚ ਵੀ ਹੋ ਸ਼ੁਕਰ ਅਦਾ ਕਰਨਾ ਸਿੱਖੋ ਇੱਕ ਵਿਅਕਤੀ ਬਣ ਕੇ ਨਹੀਂ ਸਗੋਂ ਸ਼ਖਸੀਅਤ ਬਣ ਕੇ ਜਿਓ ਕਿਉਂਕਿ ਵਿਅਕਤੀ ਤਾਂ ਇੱਕ ਦਿਨ ਮਰ ਜਾਂਦਾ ਹੈ ਪਰ ਸ਼ਖਸੀਅਤ ਹਮੇਸ਼ਾ ਜਿਉਂਦੀ ਰਹਿੰਦੀ ਹੈ ਰੱਬ ਨੂੰ ਉਹ ਅੱਖਾਂ ਬਹੁਤ ਪਸੰਦ ਨੇ ਜੋ ਉਸ ਦੀ ਯਾਦ ਵਿੱਚ ਰੋਈਆਂ ਹੋਣ ਜੋ ਆਪਣੇ ਕੀਤੇ ਗੁਨਾਹਾਂ ਤੇ ਰੋਈਆਂ ਹੋਣ ਜੋ ਕਿਸੇ ਦਾ ਦਿਲ ਦੁਖਾ ਕੇ ਸ਼ਰਮਿੰਦਾ ਹੋਈਆਂ ਹੋਣ ਜੋ ਕਿਸੇ ਬੁਰਾਈ ਨੂੰ ਦੇਖਣਾ ਨਾ ਚਾਹੁੰਦੀਆਂ ਹੋਣ ਜਦੋਂ ਇਨਸਾਨ ਗਲਤੀ ਕਰਦਾ ਹੈ ਤਾਂ ਉਹ ਆਪਣੇ ਇੱਧਰ ਉੱਧਰ ਅੱਗੇ ਪਿੱਛੇ ਸਭ ਕੁਝ ਦੇਖ ਲੈਂਦਾ ਪਰ ਆਪਣੇ ਅੰਦਰ ਤੇ ਉੱਪਰ ਦੇਖਣਾ ਭੁੱਲ ਜਾਂਦਾ ਹੈ ਕਿਰਪਾ ਦੇ ਮਾਮਲੇ ਵਿੱਚ ਆਪਣੇ ਨਾਲੋਂ ਘੱਟ ਕਿਰਪਾ ਵਾਲੇ ਨੂੰ ਦੇਖੋ ਜੋਕਰ ਗੁਜ਼ਾਰ ਬਣ ਜਾਓਗੇ ਮੁਸੀਬਤ ਦੇ ਮਾਮਲੇ ਵਿੱਚ ਆਪਣੇ ਨਾਲੋਂ ਵੱਧ ਮੁਸੀਬਤ ਵਾਲੇ ਨੂੰ ਵੇਖੋ ਸਬਰ ਕਰਨ ਵਾਲੇ ਬਣ ਜਾਓਗੇ ਜਦੋਂ ਮੀਂਹ ਪੈਂਦਾ ਹੈ ਤਾਂ ਖਾਲੀ ਪਏ ਘੜੇ ਆਪਣੇ ਆਪ ਭਰ ਜਾਂਦੇ ਨੇ ਪਰ ਉੱਚੇ-ਉੱਚੇ ਵੱਡੇ ਢਿੱਲੇ ਸੁੱਕੇ ਹੀ ਰਹਿ ਜਾਂਦੇ ਨੇ ਆਪਣੇ ਆਪ ਨੂੰ ਖਾਲੀ ਰੱਖੋ ਕਿਉਂਕਿ ਖਾਲੀ ਝੋਲੀ ਹੀ ਭਰੀ ਜਾਂਦੀ ਹੈ ਪ੍ਰਮਾਤਮਾ ਤੋਂ ਇਲਾਵਾ ਕਿਸੇ ਤੋਂ ਉਮੀਦ ਨਾ ਰੱਖੋ ਤੇ ਆਪਣੇ ਕਰਮਾਂ ਤੋਂ ਇਲਾਵਾ ਕਿਸੇ ਤੋਂ ਵੀ ਡਰੋ ਨਾ ਰੱਬ ਤੇ ਭਰੋਸਾ ਇੱਕ ਬੱਚੇ ਵਾਂਗ ਕਰੋ ਜਿਵੇਂ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਹਵਾ ਵਿੱਚ ਉਛਾਲਦੀ ਹੈ ਤਾਂ ਉਹ ਖੁਸ਼ ਹੁੰਦਾ ਹੈ ਹੱਸਦਾ ਹੈ ਕਿਉਂਕਿ ਉਹਨੂੰ ਯਕੀਨ ਹੁੰਦਾ ਕਿ ਉਹਦੀ ਮਾਂ ਉਹਨੂੰ ਕਦੇ ਵੀ ਡਿੱਗਣ ਨਹੀਂ ਦੇਵੇਗੀ ਕਦੇ ਵੀ ਕਿਸੇ ਵੀ ਵਜ੍ਹਾ ਕਰਕੇ ਪਾਪ ਨਾ ਕਰੋ ਕਿਉਂਕਿ ਵਜ੍ਹਾ ਤਾਂ ਇੱਕ ਦਿਨ ਖਤਮ ਹੋ ਜਾਏਗੀ ਪਰ ਪਾਪ ਨਹੀਂ ਤੇ ਹਰ ਨੇਕੀ ਲਈ ਤਕਲੀਫ ਚ ਲਿਆ ਕਰੋ ਕਿਉਂਕਿ ਤਕਲੀਫਾਂ ਤਾਂ ਇੱਕ ਦਿਨ ਮੁੱਕ ਜਾਣਗੀਆਂ ਪਰ ਕੀਤੀ ਹੋਈ ਨੇਕੀ ਕਦੇ ਵੀ ਨਹੀਂ ਪ੍ਰਮਾਤਮਾ ਤੋਂ ਸਬਰ ਦੀ ਬਜਾਏ ਸਕੂਨ ਮੰਗੋ ਕਿਉਂਕਿ ਸਬਰ ਸਭ ਕੁਝ ਗਵਾਉਣ ਦੇ ਬਾਅਦ ਮਿਲਦਾ ਹੈ ਪਰ ਸਕੂਨ ਪ੍ਰਾਪਤ ਕਰਨ ਲਈ ਕੁਝ ਗਵਾਉਣਾ ਨਹੀਂ ਪੈਂਦਾ ਮੈਂ ਗੁਨਾਹ ਇਸ ਤਰ੍ਹਾਂ ਕਰਦਾ ਜਿਵੇਂ ਉਹ ਦੇਖ ਹੀ ਨਹੀਂ ਰਿਹਾ ਤੇ ਉਹ ਮਾਫ ਇਸ ਤਰ੍ਹਾਂ ਕਰ ਦਿੰਦਾ ਹੈ ਜਿਵੇਂ ਉਸਨੇ ਕਦੇ ਦੇਖਿਆ ਹੀ ਨਾ ਹੋਵੇ ਜਦੋਂ ਵੀ ਆਪਣੀ ਹਸਤੀ ਤੇ ਹੰਕਾਰ ਹੋਵੇ ਤਾਂ ਇੱਕ ਵਾਰੀ ਸ਼ਮਸ਼ਾਨ ਦਾ ਚੱਕਰ ਲਾ ਲਿਆ ਕਰੋ ਜਦੋਂ ਵੀ ਰੱਬ ਦਾ ਧੰਨਵਾਦ ਕਰਨਾ ਚਾਹੋ ਤਾਂ ਕਿਸੇ ਭੁੱਖੇ ਨੂੰ ਖਾਣਾ ਖਵਾ ਦਿਆ ਕਰੋ ਜਦੋਂ ਵੀ ਆਪਣੀ ਤਾਕਤ ਤੇ ਗੁਮਾਨ ਹੋਵੇ ਤਾਂ ਇੱਕ ਫੇਰਾ ਬਿਰਦਾ Ashram ਦਾ ਲਗਾ ਲਿਆ ਕਰੋ ਤੇ ਜਦੋਂ ਵੀ ਤੁਹਾਡਾ ਸਿਰ ਸ਼ਰਧਾ ਨਾਲ ਝੁਕਿਆ ਹੋਵੇ ਤਾਂ ਆਪਣੇ ਮਾਪਿਆਂ ਦੇ ਪੈਰ ਦਬਾਲਿਆ ਕਰੋ। ਇਨਸਾਨ ਨੂੰ ਸਭ ਤੋਂ ਪਹਿਲਾਂ ਧਨਵਾਨ ਬਣਨ ਦੀ ਤਾਂਘ ਹੁੰਦੀ ਹੈ। ਫਿਰ ਉਸ ਵਿੱਚ ਸ਼ੌਹਰਤ ਦੀ ਆਸ ਪੈਦਾ ਹੁੰਦੀ ਹੈ ਤੇ ਫਿਰ ਤਾਕਤ ਦੀ ਲਾਲਸਾ ਜਨਮ ਲੈਂਦੀ ਹੈ ਤੇ ਆਖਰ ਨੂੰ ਉਹ ਸ਼ਾਂਤੀ ਦੀ ਭਾਲ ਵਿੱਚ ਮਿੱਟੀ 'ਚ ਮਿਲ ਜਾਂਦਾ ਹੈ। ਕਿਨਾਰੇ ਤੇ ਤੈਰਦੀ ਹੋਈ Laash ਨੂੰ ਵੇਖ ਕੇ ਇਹ ਸਮਝ ਵਿੱਚ ਆ ਗਿਆ ਕਿ ਬੋਝ ਸ਼ਰੀਰ ਦਾ ਨਹੀਂ ਹੁੰਦਾ ਸਿਰਫ ਸਾਹਾਂ ਦਾ ਹੁੰਦਾ ਹੈ। ਵਕਤ ਨੂੰ ਪੈਦਾ ਕਰਨ ਵਾਲੇ ਨੂੰ ਥੋੜਾ ਵਕਤ ਦੇ ਕੇ ਤਾਂ ਦੇਖੋ ਤੁਹਾਡਾ ਵਕਤ ਹੀ ਬਦਲ ਜਾਏਗਾ। ਕੁਝ ਸਮਾਂ ਇਕੱਲੇ ਬੈਠਿਆ ਕਰੋ ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਆਪਣੇ ਆਪ ਹੀ ਮਿਲਣ ਲੱਗਣਗੇ ਤੇਰੀ ਨੇਕੀ ਦਾ ਲਿਬਾਸ ਹੀ ਤੇਰਾ ਵਦਨ ਟਕੇਗਾ ਸੁਣਿਆ ਹੈ ਕਿ ਉੱਪਰ ਵਾਲੇ ਦੇ ਘਰ ਕੱਪੜਿਆਂ ਦੀ ਦੁਕਾਨ ਨਹੀਂ ਹੁੰਦੀ ਜ਼ਿੰਦਗੀ ਇੱਕ ਸੋਹਣੀ ਕਿਤਾਬ ਹੈ ਪਰ ਇਹ ਲਾਜ਼ਮੀ ਨਹੀਂ ਕਿ ਇਸ ਕਿਤਾਬ ਦੇ ਸਾਰੇ ਪੰਨੇ ਸੋਹਣੇ ਹੋਣ ਸਾਡੇ ਹਿਸਾਬ ਨਾਲ ਹੋਣ ਜੇਕਰ ਕੋਈ ਅਜਿਹਾ ਪੰਨਾ ਆ ਜਾਵੇ ਜਿਸ ਵਿੱਚ ਆਰਾਮ ਨਾ ਹੋਵੇ ਸਕੂਨ ਨਾ ਹੋਵੇ ਸ਼ਾਂਤੀ ਨਾ ਹੋਵੇ ਤਾਂ ਸਬਰ ਕਰ ਲੈਣਾ ਕੁਝ ਪਲ ਇਕੱਲੇ ਬੈਠ ਕੇ ਰੱਬ ਨੂੰ ਯਾਦ ਕਰ ਲੈਣਾ ਯਕੀਨ ਕਰਿਓ ਬਹੁਤ ਸਕੂਨ ਮਿਲੇਗਾ ਹਮੇਸ਼ਾ ਇਨਾ ਬ੍ਰਾਂਡਡ ਚੀਜ਼ਾਂ ਦੀ ਵਰਤੋਂ ਕਰੋ ਬੁੱਲਾਂ ਲਈ ਸੱਚ ਆਵਾਜ਼ ਲਈ ਅਰਦਾਸ ਅੱਖਾਂ ਲਈ ਦਇਆ ਹੱਥਾਂ ਲਈ ਦਾਨ ਦਿਲ ਲਈ ਪ੍ਰੇਮ ਚਿਹਰੇ ਲਈ ਹਾਸੇ ਤੇ ਵੱਡਾ ਬਣ ਲਈ ਮਾਫੀ ਜੋ ਮਿਲਿਆ ਹੈ ਉਹਦੇ ਵਿੱਚ ਸਕੂਨ ਲੱਭੋ ਜੋ ਨਹੀਂ ਮਿਲਿਆ ਉਹ ਤਾਂ ਦਰਦ ਦਿੰਦਾ ਹੀ ਰਹੇਗਾ ਤਲਾਬ ਹਮੇਸ਼ਾ ਖੂਹ ਤੋਂ ਕਈ ਗੁਣਾ ਵੱਡਾ ਹੁੰਦਾ ਹੈ ਪਰ ਫਿਰ ਵੀ ਲੋਕ ਖੂਹ ਤੋਂ ਹੀ ਪਾਣੀ ਪੀਂਦੇ ਨੇ ਕਿਉਂਕਿ ਖੂਗ ਵਿੱਚ ਗਹਿਰਾਈ ਤੇ ਸ਼ੁੱਧਤਾ ਹੁੰਦੀ ਹੈ ਇਸੇ ਤਰ੍ਹਾਂ ਇਨਸਾਨ ਦਾ ਵੱਡਾ ਹੋਣਾ ਚੰਗੀ ਗੱਲ ਹੈ ਪਰ ਉਹਦੀ ਸ਼ਖਸੀਅਤ ਵਿੱਚ ਗਹਿਰਾਈ ਤੇ ਵਿਚਾਰਾਂ ਵਿੱਚ ਸ਼ੁੱਧਤਾ ਹੋਣੀ ਲਾਜ਼ਮੀ ਹੈ ਤਾਂ ਹੀ ਉਹ ਮਹਾਨ ਬਣਦਾ ਹੈ ਜਿਸ ਦਿਨ ਤੁਹਾਨੂੰ ਆਪਣੀ ਕੀਮਤ ਖੁਦ ਪਤਾ ਚੱਲ ਜਾਵੇਗੀ ਉਸ ਦਿਨ ਤੁਹਾਨੂੰ ਕਿਸੇ ਦੁਆਰਾ ਕੀਤੀ ਪ੍ਰਸ਼ੰਸਾ ਜਾਂ ਨਿੰਦਿਆ ਨਾਲ ਕੋਈ ਫਰਕ ਨਹੀਂ ਪਵੇਗਾ ਉਸ ਦਿਨ ਤੋਂ ਬਾਅਦ ਤੁਸੀਂ ਆਪਣੇ ਨਾਲ ਖੁਸ਼ ਰਹਿਣਾ ਸਿੱਖ ਜਾਓਗੇ ਸੇਵਾ ਸਭ ਦੀ ਕਰੋ ਪਰ ਆਸ ਕਿਸੇ ਤੋਂ ਨਾ ਰੱਖੋ ਕਿਉਂਕਿ ਸੇਵਾ ਦਾ ਸੱਚਾ ਮੁੱਲ ਕੇਵਲ ਰੱਬ ਦੇ ਸਕਦਾ ਇਨਸਾਨ ਨਹੀਂ ਬਚਪਨ ਵਿੱਚ ਸਮਾਂ ਹੁੰਦਾ ਹੈ ਤਾਕਤ ਹੁੰਦੀ ਹੈ ਪਰ ਪੈਸਾ ਨਹੀਂ ਹੁੰਦਾ ਜਵਾਨੀ ਵਿੱਚ ਤਾਕਤ ਹੁੰਦੀ ਹੈ ਪੈਸਾ ਹੁੰਦਾ ਹੈ ਪਰ ਸਮਾਂ ਨਹੀਂ ਹੁੰਦਾ ਬੁਢਾਪੇ ਵਿੱਚ ਪੈਸਾ ਹੁੰਦਾ ਹੈ ਸਮਾਂ ਹੁੰਦਾ ਹੈ ਪਰ ਤਾਕਤ ਨਹੀਂ ਹੁੰਦੀ ਇਸ ਲਈ ਜ਼ਿੰਦਗੀ ਦੇ ਹਰ ਪਲ ਦਾ ਆਨੰਦ ਲਓ ਤੇ ਘਟ ਵੱਧ ਤਾਂ ਚੱਲਦਾ ਹੀ ਰਹੇਗਾ ਮੁਠੀ ਬਨ ਕੇ ਜਨਮ ਲਿਆ ਸੀ ਹੱਥ ਫੈਲਾ ਕੇ ਜਾਣਾ ਹੈ ਇਸ ਧਰਤੀ ਦਾ ਇੱਥੇ ਹੀ ਸਭ ਧਰਿਆ ਧਰਾਇਆ ਰਹਿ ਜਾਣਾ ਹੈ ਤੁਹਾਡੇ ਦਿਲ ਵਿੱਚ ਜਿਹੜੇ ਵੀ ਵਿਅਕਤੀ ਪ੍ਰਤੀ ਨਾਰਾਜ਼ਗੀ ਹੋਵੇ ਉਸਨੂੰ ਦਿਲੋਂ ਮਾਫ਼ ਕਰ ਦਿਓ ਕਿਉਂਕਿ ਮਾਫ਼ ਕਰਨ ਨਾਲ ਤੁਸੀਂ ਕੇਵਲ ਉਸ ਬੰਦੇ ਨੂੰ ਹੀ ਨਹੀਂ ਸਗੋਂ ਖੁਦ ਨੂੰ ਵੀ ਆਜ਼ਾਦ ਕਰ ਰਹੇ ਹੋ ਤੁਸੀਂ ਆਪਣੇ ਦਿਲ ਦਿਮਾਗ ਦੋਹਾਂ ਨੂੰ ਆਜ਼ਾਦ ਕਰ ਰਹੇ ਹੋ ਜੇਕਰ ਤੁਸੀਂ ਮਾਫ਼ ਨਹੀਂ ਕਰੋਗੇ ਤਾਂ ਉਹ ਬੰਦਾ ਹਮੇਸ਼ਾ ਤੁਹਾਡੀ ਸੋਚ ਤੇ ਹਾਵੀ ਰਹੇਗਾ ਤੁਹਾਡੇ ਦਿਲ ਤੇ ਦਿਮਾਗ ਤੇ ਸਵਾਰ ਰਹੇਗਾ ਤੁਰਨ ਵਾਲੇ ਪੈਰਾਂ ਵਿੱਚ ਵੀ ਇੱਕ ਵੱਡਾ ਸਬਕ ਹੈ ਇੱਕ ਅੱਗੇ ਵਾਧਾ ਹੈ ਤੇ ਇੱਕ ਪਿੱਛੇ ਹੁੰਦਾ ਹੈ ਪਰ ਨਾ ਅੱਗੇ ਵਾਲੇ ਨੂੰ ਹੰਕਾਰ ਹੁੰਦਾ ਹੈ ਨਾ ਹੀ ਪਿੱਛੇ ਵਾਲੇ ਦਾ અપਮਾਨ ਕਿਉਂਕਿ ਉਹ ਜਾਣਦੇ ਨੇ ਕਿ ਕੁਝ ਸਮੇਂ ਬਾਅਦ ਸਥਿਤੀ ਬਦਲਣੀ ਹੀ ਹੈ। ਇਹੀ ਤਾਂ ਜ਼ਿੰਦਗੀ ਹੈ। ਇਨਸਾਨ ਤਿੰਨ ਚੀਜ਼ਾਂ ਲਈ ਬਹੁਤ ਮਿਹਨਤ ਕਰਦਾ। ਮੇਰਾ ਨਾਮ ਚੰਗਾ ਹੋਵੇ, ਮੇਰਾ ਲਿਬਾਸ ਸੋਹਣਾ ਹੋਵੇ, ਮੇਰਾ ਘਰ ਸੋਹਣਾ ਹੋਵੇ। ਪਰ ਜਦੋਂ ਹੀ ਇਨਸਾਨ ਮਰ ਜਾਂਦਾ ਇਹ ਤਿੰਨੇ ਹੀ ਚੀਜ਼ਾਂ ਸਭ ਤੋਂ ਪਹਿਲਾਂ ਬਦਲਦੀਆਂ ਨੇ। ਨਾਮ ਸਵਰਗਵਾਸੀ ਹੋ ਜਾਂਦਾ ਹੈ, ਲਿਬਾਸ ਕਫਨ ਬਣ ਜਾਂਦਾ ਹੈ ਤੇ ਘਰ ਸ਼ਮਸ਼ਾਨ ਹੋ ਜਾਂਦਾ ਹੈ। ਇਸੇ ਨੂੰ ਕਹਿੰਦੇ ਨੇ ਜ਼ਿੰਦਗੀ ਦਾ ਨਿਜ਼ਮ। ਰੱਬਾ ਮੇਰੇ ਤਿੰਨ ਗੁਨਾਹਾਂ ਨੂੰ ਮਾਫ਼ ਕਰੀ। ਜਾਣਦੇ ਹੋਏ ਵੀ ਕਿ ਤੂੰ ਸਰਵ ਵਿਆਪੀ ਹੈ ਮੈਂ ਤੈਨੂੰ ਹਰ ਥਾਂ ਲੱਭਦਾ ਵਾਂ ਇਹ ਮੇਰਾ ਪਹਿਲਾ ਗੁਨਾਹ ਹੈ ਤੂੰ ਸ਼ਬਦਾਂ ਤੋਂ ਪਰੇ ਹੈ ਪਰ ਮੈਂ ਤੈਨੂੰ ਸ਼ਬਦਾਂ ਵਿੱਚ ਬੰਨਣ ਦੀ ਕੋਸ਼ਿਸ਼ ਕਰਦਾ ਵਾਂ ਇੱਕ ਨਾਮ ਰੱਖਦਾ ਵਾਂ ਇਹ ਮੇਰਾ ਦੂਜਾ ਗੁਨਾਹ ਹੈ ਤੂੰ ਸਰਵ ਜਾਣਕ ਹੈ ਫਿਰ ਵੀ ਮੈਂ ਤੈਨੂੰ ਆਪਣੀਆਂ ਇੱਛਾਵਾਂ ਦੱਸਦਾ ਵਾਂ ਉਹਨਾਂ ਨੂੰ ਪੂਰਾ ਕਰਨ ਲਈ ਆਖਦਾ ਵਾਂ ਇਹ ਮੇਰਾ ਤੀਜਾ ਗੁਨਾਹ ਹੈ ਰੱਬਾ ਮੇਰੇ ਇਹ ਤਿੰਨਾਂ ਗੁਨਾਹਾਂ ਨੂੰ ਮਾਫ਼ ਕਰ ਦੇਵੀਂ ਬਿਨਾਂ ਮਹੂਰਤ ਦੇ ਜਨਮ ਲੈ ਕੇ ਜ਼ਿੰਦਗੀ ਭਰ ਸ਼ੁਭ ਮਹੂਰਤ ਦੇ ਚੱਕਰ ਵਿੱਚ ਫਸਿਆ ਬੰਦਾ ਇੱਕ ਦਿਨ ਬਿਨਾਂ ਕਿਸੇ ਮਹੂਰਤ ਦੇ ਹੀ ਚਲਿਆ ਜਾਂਦਾ ਹੈ। ਨਾਰਾਜ਼ ਨਾ ਹੋਣਾ ਕਦੇ ਵੀ ਇਹ ਸੋਚ ਕੇ ਕਿ ਕੰਮ ਮੇਰਾ ਪਰ ਨਾਮ ਕਿਸੇ ਹੋਰ ਦਾ ਹੋ ਰਿਹਾ ਹੈ ਕਿਉਂਕਿ ਕਿਓ ਤੇ ਰੂਹ ਸਦੀਆਂ ਤੋਂ ਜਲ ਰਹੇ ਨੇ ਪਰ ਲੋਕ ਕਹਿੰਦੇ ਨੇ ਕਿ ਦੀਵਾ ਬਲ ਰਿਹਾ ਹੈ। ਦੁਆ ਕਦੇ ਵੀ ਸਾਥ ਨਹੀਂ ਛੱਡਦੀ ਤੇ ਬਦਦੁਆ ਕਦੇ ਵੀ ਪਿੱਛਾ ਨਹੀਂ ਛੱਡਦੀ ਜੋ ਦੇਓਗੇ ਉਹੀ ਵਾਪਸ ਆਵੇਗਾ ਫਿਰ ਭਾਵੇਂ ਉਹ ਇੱਜ਼ਤ ਹੋਵੇ ਜਾਂ ਫਿਰ ਧੋਖਾ ਇੱਕ ਸਮਾਂ ਜ਼ਰੂਰ ਅਜਿਹਾ ਹੁੰਦਾ ਹੈ ਜਦੋਂ ਉਹ ਦਿਲ ਦੀਆਂ ਗਹਿਰਾਈਆਂ ਨਾਲ ਮਹਿਸੂਸ ਕਰਦਾ ਇਸ ਦੁਨੀਆ ਵਿੱਚ ਪਰਮਾਤਮਾ ਤੋਂ ਇਲਾਵਾ ਕੋਈ ਵੀ ਆਪਣਾ ਨਹੀਂ ਹੈ। ਸਰੀਰ ਵਿੱਚ ਕੋਈ ਵੀ ਸੁੰਦਰਤਾ ਸਥਿਰ ਨਹੀਂ ਹੁੰਦੀ। ਸਥਿਰ ਸੁੰਦਰਤਾ ਹੁੰਦੀ ਹੈ ਇਨਸਾਨ ਦੇ ਕਰਮਾਂ ਵਿੱਚ, ਉਸਦੇ ਵਿਚਾਰਾਂ ਵਿੱਚ, ਉਸਦੀ ਬਾਣੀ ਵਿੱਚ, ਉਸਦੇ ਵਿਵਹਾਰ ਵਿੱਚ, ਉਸਦੇ ਸੰਸਕਾਰ ਵਿੱਚ ਤੇ ਉਸਦੇ ਚਰਿੱਤਰ ਵਿੱਚ। ਜਿਹੜੇ ਇਨਸਾਨ ਦੀ ਜ਼ਿੰਦਗੀ ਵਿੱਚ ਇਹ ਸਭ ਕੁਝ ਹੋਵੇ, ਉਹੀ ਦੁਨੀਆ ਦਾ ਸਭ ਤੋਂ ਸੁੰਦਰ ਇਨਸਾਨ ਹੁੰਦਾ ਹੈ। ਇੱਕ ਦਿਨ ਜਦੋਂ ਮੈਂ ਰੱਬ ਤੋਂ ਪੁੱਛਿਆ ਕਿ ਮੇਰੇ ਅੰਦਰ ਇਹ ਕਿਹੋ ਜਿਹਾ ਸ਼ੋਰ ਹੈ, ਉਹ ਹੱਸਿਆ ਤੇ ਕਹਿਣ ਲੱਗਾ ਚਾਹਤਾ ਤੇਰੀਆਂ ਕੁਝ ਹੋਰ ਸੀ ਪਰ ਰਾਹ ਤੇਰੇ ਕੁਝ ਹੋਰ ਨੇ ਤੈਨੂੰ ਰੂਹ ਸੰਭਾਲਣੀ ਚਾਹੀਦੀ ਸੀ ਪਰ ਤੂੰ ਸਿਰਫ ਸੂਰਤ ਸੰਭਾਲਣ ਤੇ ਜ਼ੋਰ ਲਾ ਰਿਹਾ ਹੈ ਜ਼ਿੰਦਗੀ ਗਣਿਤ ਵਾਂਗ ਹੈ ਸਾਵੇਂ ਘਟਦੀਆਂ ਜਾਂਦੀਆਂ ਨੇ ਅਨੁਭਵ ਵਧਦੇ ਜਾਂਦੇ ਨੇ ਅਸੀਂ ਵੱਖ-ਵੱਖ ਤਰੀਕਿਆਂ ਵਿੱਚ ਆਪਣੇ ਹਿਸਾਬ ਕਿਤਾਬ ਬਣਾਉਂਦੇ ਰਹਿੰਦੇ ਹਾਂ ਗੁਣਾ ਭਾਗ ਕਰਦੇ ਰਹਿੰਦੇ ਹਾਂ ਜਦਕਿ ਜ਼ਿੰਦਗੀ ਦਾ ਆਖਰੀ ਸੱਚ ਸਿਫਰ ਹੈ ਜ਼ੀਰੋ ਹੈ ਮਸਤਕ ਨੂੰ ਥੋੜਾ ਝੁਕਾ ਕੇ ਵੇਖ ਹੰਕਾਰ ਮਰ ਜਾਏਗਾ ਅੱਖਾਂ ਨੂੰ ਥੋੜਾ ਠੰਡਾ ਕਰਕੇ ਵੇਖ ਪੱਥਰ ਦਿਲ ਪਿਗਲ ਜਾਏਗਾ ਦੰਦਾ ਨੂੰ ਥੋੜਾ ਆਰਾਮ ਦੇ ਕੇ ਵੇਖ ਸੇਤ ਸੁਧਰ ਜਾਵੇਗੀ ਜੀਵ ਨੂੰ ਥੋੜਾ ਰੋਕ ਕੇ ਵੇਖ ਕਲੇਸ਼ ਦਾ ਕਾਰਮਾ ਲੰਘ ਜਾਏਗਾ ਇੱਛਾਵਾਂ ਨੂੰ ਥੋੜਾ ਘਟਾ ਕੇ ਵੇਖ ਖੁਸ਼ੀਆਂ ਦਾ ਸੰਸਾਰ ਦਿਖਾਈ ਦੇਵੇਗਾ ਸਮੁੰਦਰ ਅੱਜ ਵੀ ਉਹਦੀ ਮਿਸਾਲ ਦਿੰਦਾ ਹੈ ਜੋ ਨੇਕੀਆਂ ਕਰਕੇ ਉਹਨੂੰ ਦਰਿਆ ਵਿੱਚ ਸੁੱਟ ਦਿੰਦਾ ਹੈ ਆਪਣੀ ਭੁੱਖ ਦਾ ਦੋਸ਼ ਰੱਬ ਨੂੰ ਨਾ ਦਿਓ ਉਹ ਤਾਂ ਮਾਂ ਦੇ ਪੇਟ ਵਿੱਚ ਵੀ ਬੱਚਿਆਂ ਨੂੰ ਪਾਲ ਲੈਂਦਾ ਹੈ ਮਨ ਨੂੰ ਐਸਾ ਰੱਖੋ ਕਿ ਕਿਸੇ ਨੂੰ ਬੁਰਾ ਨਾ ਲੱਗੇ ਦਿਲ ਨੂੰ ਐਸਾ ਰੱਖੋ ਕਿ ਕਿਸੇ ਨੂੰ ਦੁਖੀ ਨਾ ਕਰੇ ਤੇ ਰਿਸ਼ਤਾ ਐਸਾ ਰੱਖੋ ਜਿਹਦਾ ਅੰਤ ਨਾ ਹੋਵੇ ਜ਼ਿੰਦਗੀ ਵਿੱਚ ਹਰ ਕੋਈ ਕਿਸੇ ਨਾ ਕਿਸੇ ਤੇ ਭਰੋਸਾ ਕਰਕੇ ਜਿਉਂਦਾ ਹੈ ਹਮੇਸ਼ਾ ਇਹੀ ਕੋਸ਼ਿਸ਼ ਕਰੋ ਕਿ ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਉਹਨਾਂ ਦਾ ਵਿਸ਼ਵਾਸ ਕਦੇ ਨਾ ਟੁੱਟੇ ਆਪਣੇ ਚਰਿੱਤਰ ਦੀ ਹਮੇਸ਼ਾ ਸੰਭਾਲ ਕਰੋ ਕਿਉਂਕਿ ਚਰਿੱਤਰ ਦੀ ਉਮਰ ਤੁਹਾਡੀ ਉਮਰ ਤੋਂ ਕਈ ਵਧਿਕ ਹੁੰਦੀ ਹੈ ਤੁਸੀਂ ਇਸ ਦੁਨੀਆ ਤੋਂ ਚਲੇ ਵੀ ਜਾਓਗੇ ਪਰ ਤੁਹਾਡੀ ਯਾਦ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਰਹੇਗੀ ਸਕੂਨ ਨੂੰ ਲੱਭਣ ਦੀ ਕੋਸ਼ਿਸ਼ ਨਾ ਕਰੋ ਸਕੂਨ ਨੂੰ ਵੰਡਣ ਦੀ ਕੋਸ਼ਿਸ਼ ਕਰੋ ਸਕੂਨ ਆਪਣੇ ਆਪ ਹੀ ਮਿਲ ਜਾਏਗਾ ਚਾਰ ਦਿਨਾਂ ਦੀ ਜ਼ਿੰਦਗੀ ਹੈ ਹੱਸ ਕੇ ਖੇਡ ਕੇ ਬਿਤਾ ਲਓ ਕਦੇ ਕਿਸੇ ਦਾ ਦਿਲ ਨਾ ਦੁਖਾਓ ਸਭ ਦੇ ਦੁੱਖ ਸੁੱਖ 'ਚ ਸ਼ਾਮਲ ਹੋ ਜਾਓ ਕੁਝ ਵੀ ਨਾਲ ਨਹੀਂ ਜਾਣਾ ਸਿਰਫ ਨੇਕੀ ਦੇ ਸੋ ਵੀਡੀਓ ਪੂਰੀ ਵੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸੋ ਆਪਾਂ ਸਰਵਣ ਕੀਤਾ ਹੈ ਕਿ ਆਪਾਂ ਜੋ ਵੀ ਨੇਕੀ ਤੇ ਸੱਚਾਈ ਤੇ ਇਮਾਨਦਾਰੀ ਰੱਖਾਂਗੇ ਜਾਂ ਸਿਮਰਨ ਕਰਾਂਗੇ ਉਹ ਹੀ ਸਾਡੇ ਨਾਲ ਜਾਣਾ ਹੈ ਬਾਕੀ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ ਦੁਨਿਆਵੀ ਤੰਦੇ ਤੰਦਾਰ ਸੋ ਪਿਆਰਿਓ ਅਵਤੋ ਵੱਧ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ ਬਹੁਤ ਬਹੁਤ ਧੰਨਵਾਦ ਵੀਡੀਓ ਪੂਰੀ ਵੇਖਣ ਵਾਸਤੇ